ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਅੱਜ ਦਾ ਜਿਹੜਾ ਉਪਾਅ ਅਸੀਂ ਲੈ ਕੇ ਆਏ ਹਾਂ ਉਹ ਹੈ ਰਾਹੂ ਕੇਤੂ ਨੂੰ ਸ਼ਾਂਤ ਕਰਨ ਦਾ ਉਪਾਅ। ਅਸੀਂ ਆਪਣੀ ਬਹੁਤ ਸਾਰੀ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿ ਰਾਹੂ ਅਤੇ ਕੇਤੂ ਦੋ ਨਾਮ ਸੁਣਨ ਲਈ ਹਨ, ਪਰ ਉਹ ਹੈਗੇ ਇੱਕੋ ਹੀ ਹਨ ਤੇ ਉਹਨਾਂ ਦਾ ਕੰਮ ਇੱਕੋ ਹੀ ਹੈ। ਜੇਕਰ ਸਾਡੇ ਘਰ ਵਿੱਚ ਉਹ ਡੇਰਾ ਜਮਾ ਕੇ ਬੈਠ ਗਏ ਹਨ ਤਾਂ ਸਮਝ ਲਓ ਕਿ ਸਾਡੇ ਘਰ ਵਿੱਚ ਪਰੇਸ਼ਾਨੀ ਦਾ ਢੇਰ ਲੱਗ ਜਾਣਾ ਹੈ। ਸਾਨੂੰ ਸਮਝ ਨਹੀਂ ਆਵੇਗਾ ਕਿ ਅਸੀਂ ਜਿਹੜਾ ਵੀ ਕੰਮ ਕਰ ਰਹੇ ਹਾਂ ਉਹ ਕਿਉਂ ਰੁਕ ਰਿਹਾ ਹੈ। ਉਹ ਰਾਹੂ ਕੇਤੂ ਦਾ ਜਾਂ ਮਾੜਾ ਪ੍ਰਭਾਵ ਹੁੰਦਾ ਹੈ। ਵੈਸੇ ਤਾਂ ਦੇਖਿਆ ਜਾਵੇ ਤਾਂ ਅੱਜਕੱਲ੍ਹ ਕਲਯੁੱਗ ਵਿੱਚ ਹਰ ਘਰ ਵਿੱਚ ਰਾਹੂ ਕੇਤੂ ਨੇ ਆਪਣਾ ਡੇਰਾ ਜਮਾਇਆ ਹੋਇਆ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਰਾਹੂ ਕੇਤੂ ਨੂੰ ਅਸੀਂ ਸ਼ਾਂਤ ਕਰੀਏ ਤਾਂ ਇਹ ਉਪਾਅ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲਾ ਹੈ, ਕਿਉਂਕਿ ਇਸ ਦੇ ਪ੍ਰਭਾਵ ਦੇ ਮਾੜੇ ਕਾਰਨ ਸਾਡੇ ਘਰ ਵਿੱਚ ਪੈਸਾ ਨਹੀਂ ਆਉਂਦਾ ਹੈ, ਘਰ ਵਿੱਚ ਬਰਕਤ ਨਹੀਂ ਆਉਂਦੀ, ਘਰ ਦੇ ਜਿਹੜੇ ਬੱਚੇ ਹਨ ਉਹ ਬੁਰੀ ਸੰਗਤ ਵਿੱਚ ਚਲੇ ਜਾਂਦੇ ਹਨ, ਜਿਹੜਾ ਵੀ ਪਤੀ ਪਤਨੀ ਦਾ ਦੰਪਤੀ ਜੀਵਨ ਹੁੰਦਾ ਹੈ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦਾ ਹੈ, ਤਲਾਕ ਤੱਕ ਦਾ ਗੱਲ ਪਹੁੰਚ ਜਾਂਦੀ ਹੈ, ਸਿਚੁਏਸ਼ਨ ਲੜਾਈਆਂ ਝਗੜੇ ਵਿੱਚ ਸਭ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੋ ਜਾਂਦੀਆਂ ਹਨ। ਸੋ ਅਸੀਂ ਅੱਜ ਕੀ ਕਰਨਾ ਹੈ? ਰਾਹੂ ਅਤੇ ਕੇਤੂ ਨੂੰ ਸ਼ਾਂਤ ਕਰਨਾ ਹੈ, ਆਪਣੇ ਘਰ ਵਿੱਚ ਲਿਆਉਣੀਆਂ ਹਨ ਖੁਸ਼ੀਆਂ ਹੀ ਖੁਸ਼ੀਆਂ, ਪੈਸਿਆਂ ਨਾਲ ਕਿ ਸਾਡਾ ਘਰ ਭਰ ਜਾਵੇ, ਸਾਡੇ ਘਰ ਵਿੱਚੋਂ ਕਲੇ ਕਲੇਸ਼ ਖਤਮ ਹੋ ਜਾਣ, ਸਾਡੇ ਬੱਚੇ ਚੰਗੀ ਸੰਗਤ ਕਰਨ ਤਾਂ ਕਿ ਬੁਰੀ ਸੰਗਤ ਤੋਂ ਉਹਨਾਂ ਨੂੰ ਛੁਟਕਾਰਾ ਮਿਲ ਜਾਵੇ। ਉਸ ਦੇ ਲਈ ਤੁਹਾਨੂੰ ਕੀ ਕਰਨਾ ਪਏਗਾ? ਦੇਖੋ ਜੀ, ਜਿਹੜਾ ਮੇਨ ਉਪਾਅ ਹੈ ਉਹ ਤਾਂ ਮੈਂ ਤੁਹਾਨੂੰ ਦੱਸਾਂਗੀ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਇਹ ਤੁਸੀਂ ਬੁੱਧਵਾਰ ਜਾਂ ਸ਼ਨੀਵਾਰ ਦੇ ਦਿਨ ਇਹ ਉਪਾਅ ਕਰ ਸਕਦੇ ਹੋ। ਤੁਸੀਂ ਪਾਉਣੀ ਹੈ ਇੱਕ ਚੰਦਨ ਦੀ ਮਾਲਾ। ਇਹ ਮਾਲਾ ਜਿਹੜੀ ਹੈ ਚੰਦਨ ਦੀ, ਇਸ ਨੂੰ ਤੁਸੀਂ ਗਲੇ ਵਿੱਚ ਵੀ ਪਾ ਸਕਦੇ ਹੋ ਜਾਂ ਫਿਰ ਤੁਸੀਂ ਆਪਣੇ ਹੱਥ ਵਿੱਚ ਜਿਵੇਂ ਆਪਾਂ ਕੜਾ ਪਾਉਂਦੇ ਹਾਂ ਉਸ ਨੂੰ ਲਪੇਟ ਕੇ ਇਸ ਮਾਲਾ ਨੂੰ ਉੱਥੇ ਵੀ ਹੱਥ ਵਿੱਚ ਵੀ ਪਾ ਸਕਦੇ ਹਾਂ। ਇਸ ਦੇ ਨਾਲ ਕੀ ਹੋਏਗਾ, ਜੋ ਤੁਹਾਡੇ ਰਾਹੂ ਅਤੇ ਕੇਤੂ ਹਨ ਬਿਲਕੁਲ ਸ਼ਾਂਤ ਹੋ ਜਾਣਗੇ। ਜੇ ਤੁਸੀਂ ਬਾਹਰ ਵੀ ਕਿਧਰੇ ਜਾਓਗੇ, ਕਿਉਂਕਿ ਰਾਹੂ ਕੇਤੂ ਦੇ ਨਾਲ ਦੁਰਘਟਨਾ ਹੁੰਦੀ ਹੈ, ਮੌਤ ਤੱਕ ਹੋਣ ਦੀ ਸੰਭਾਵਨਾ ਵੀ ਹੁੰਦੀ ਹੈ। ਇਸ ਦੇ ਨਾਲ ਤੁਹਾਨੂੰ ਜਿਹੜੀ ਮਾਲਾ ਹੈ ਬਾਹਰ ਕਿਧਰੇ ਵੀ ਜਾਓਗੇ ਤੁਹਾਨੂੰ ਕਿਸੇ ਵੀ ਚੀਜ਼ ਦੀ ਨਜ਼ਰ ਨਹੀਂ ਲੱਗੇਗੀ ਔਰ ਤੁਹਾਡਾ ਜਿਹੜਾ ਵੀ ਤੁਸੀਂ ਕੋਈ ਕੰਮ ਕਰਨ ਜਾ ਰਹੇ ਹੋ ਕੰਮ ਪੂਰਾ ਹੁੰਦਾ ਹੈ। ਸੋ ਇਹ ਜਿਹੜੀ ਮਾਲਾ ਤੁਸੀਂ ਪਾਉਣੀ ਹੈ ਇਹ ਤੁਸੀਂ ਜਾਂ ਤਾਂ ਸ਼ਨੀਵਾਰ ਨੂੰ ਪਾਓ ਜਾਂ ਫਿਰ ਬੁੱਧਵਾਰ ਨੂੰ। ਇਹ ਤਾਂ ਹੋ ਗਿਆ ਜੀ ਪਹਿਲਾ ਉਪਾਅ। ਹੁਣ ਮੈਂ ਗੱਲ ਕਰਦੀ ਹਾਂ ਮੇਨ ਉਪਾਅ ਬਾਰੇ।
ਆਪਾਂ ਆਪਣੇ ਘਰ ਵਿੱਚ ਰਾਹੂ ਅਤੇ ਕੇਤੂ ਨੂੰ ਸ਼ਾਂਤ ਕਰਨਾ ਹੈ। ਇਸ ਦੇ ਲਈ ਤੁਹਾਨੂੰ ਚਾਹੀਦਾ ਹੈ ਇੱਕ 1.25 ਮੀਟਰ ਨੀਲਾ ਕੱਪੜਾ। ਜਿਹੜਾ ਨੀਲਾ ਕੱਪੜਾ ਹੈ, ਇੱਕਦਮ ਗਾੜ੍ਹੇ ਨੀਲੇ ਰੰਗ ਦਾ ਹੋਣਾ ਚਾਹੀਦਾ ਹੈ ਤੇ ਇਹ ਉਪਾਅ ਹੈ ਆਪਾਂ ਕਰਨਾ ਹੈ ਸ਼ਨੀਵਾਰ ਨੂੰ, ਠੀਕ ਹੈ। ਸ਼ਨੀਵਾਰ ਨੂੰ ਸ਼ਾਮ 8 ਵਜੇ ਤੋਂ ਲੈ ਕੇ 10 ਵਜੇ ਦੇ ਵਿੱਚ ਤੁਸੀਂ ਉਪਾਅ ਕਰਨਾ ਹੈ। ਤੁਹਾਨੂੰ ਚਾਹੀਦਾ ਹੈ 1.25 ਮੀਟਰ ਨੀਲੇ ਰੰਗ ਦਾ ਕੱਪੜਾ ਤੇ ਥੋੜੇ ਜਿਹੇ ਤੁਹਾਨੂੰ ਚਾਹੀਦੇ ਹਨ ਕਾਲੇ ਤਿਲ। ਉਸ ਨੂੰ ਜਿਹੜਾ ਆਪਾਂ ਨੀਲੇ ਰੰਗ ਦਾ ਕੱਪੜਾ ਹੈ, ਉਸ ਦੇ ਅੰਦਰ ਤੁਸੀਂ ਕਾਲੇ ਤਿਲ ਪਾ ਦੇਣੇ ਹਨ ਤੇ ਇਸ ਦੀ ਇੱਕ ਪੋਟਲੀ ਬਣਾ ਲੈਣੀ ਹੈ। ਕਹਿਣ ਦਾ ਮਤਲਬ ਇਸ ਕੱਪੜੇ ਨੂੰ ਤੁਸੀਂ ਇੱਕ ਗੰਢ ਬਣਾ ਦੇਣੀ ਹੈ, ਠੀਕ ਹੈ। ਪੋਟਲੀ ਬਣਾ ਕੇ ਤਿਆਰ ਕਰ ਦੇਣੀ ਹੈ। ਇਸ ਪੋਟਲੀ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਲਟਕਾ ਦੇਣਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਲੋਕੀ ਨਾ ਦੇਖਣ, ਕਈਆਂ ਦੀ ਪ੍ਰੋਬਲਮ ਹੁੰਦੀ ਹੈ ਕਿ ਲੋਕੀ ਦੇਖਣਗੇ। ਵੈਸੇ ਤਾਂ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਪਰ ਮੇਰੇ ਅਕੋਰਡਿੰਗ ਕਿਉਂਕਿ ਲੋਕੀ ਜ਼ਿਆਦਾ ਕੋਈ ਭਲਾ ਨਹੀਂ ਕਰਦੇ, ਪਰ ਜੇਕਰ ਤੁਹਾਡੇ ਉੱਤੇ ਦੁੱਖ ਆਏ ਹੋਣ ਤਾਂ ਕਦੀ ਵੀ ਤੁਹਾਡੀ ਸਹਾਇਤਾ ਨਹੀਂ ਕਰਨਗੇ, ਸਿਰਫ ਤੁਹਾਡਾ ਮਜ਼ਾਕ ਹੀ ਉਡਾਉਂਦੇ ਹਨ, ਤੁਹਾਡਾ ਤਮਾਸ਼ਾ ਹੀ ਦੇਖਦੇ ਹਨ, ਤਾਂ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਪਰ ਫਿਰ ਵੀ ਜਿਨ੍ਹਾਂ ਨੂੰ ਤਾਂ ਲੋਕਾਂ ਦੀ ਪਰਵਾਹ ਨਹੀਂ ਹੈ, ਆਪਣੇ ਘਰ ਦੇ ਮੇਨ ਗੇਟ ਦੇ ਉੱਤੇ ਤੁਸੀਂ ਇਹ ਲਗਾ ਕੇ ਦੇਖੋ ਰਾਹੂ ਕਿ ਤੁਸੀਂ ਜਿਹੜੀ ਵੀ ਬੁਰੀ ਨਜ਼ਰ, ਬੁਰੀ ਦਸ਼ਾ ਉੱਤੇ ਆਈ ਹੋਈ ਹੈ ਘਰ ਦੇ, ਬਿਲਕੁਲ ਖਤਮ ਹੋ ਜਾਵੇਗੀ। ਕੋਈ ਵੀ ਬੁਰੀਆਂ ਸ਼ਕਤੀਆਂ ਤੁਹਾਡੇ ਘਰ ਦੇ ਅੰਦਰ, ਕੋਈ ਨੈਗੇਟਿਵ ਐਨਰਜੀਆਂ ਤੁਹਾਡੇ ਘਰ ਦੇ ਅੰਦਰ ਐਂਟਰ ਨਹੀਂ ਕਰ ਸਕਦੀਆਂ। ਤੁਹਾਡੀਆਂ ਸਾਰੀਆਂ ਹੀ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਸਾਰੀਆਂ ਹੀ ਖਤਮ ਹੋ ਜਾਣਗੀਆਂ, ਪੈਸੇ ਆਉਣ ਲੱਗ ਜਾਣਗੇ। ਜੋ ਤੁਹਾਡੇ ਪਤੀ ਪਤਨੀ ਵਿੱਚ ਝਗੜੇ ਲੜਾਈਆਂ ਹੋ ਰਹੇ ਸੀ, ਉਹ ਖਤਮ ਹੋ ਜਾਣਗੇ। ਬੁਰੀ ਸੰਗਤ ਵਿੱਚ ਜਿਹੜੇ ਤੁਹਾਡੇ ਬੱਚੇ ਫਸ ਚੁੱਕੇ ਹਨ, ਉਹ ਅੱਛੀ ਸੰਗਤ ਵਿੱਚ ਆ ਜਾਣਗੇ। ਪਰ ਜਿਹੜੇ ਲੋਕ ਆਪਣੇ ਘਰ ਦੇ ਮੇਨ ਗੇਟ ਤੇ ਪੋਟਲੀ ਨਹੀਂ ਲਟਕਾ ਸਕਦੇ, ਉਹ ਆਪਣੇ ਘਰ ਦਾ ਜਿਹੜਾ ਵਿਹੜਾ ਹੁੰਦਾ ਹੈ, ਉੱਥੇ ਇੱਕ ਰਾਈਟ ਸਾਈਡ ਤੇ, ਬਾਹਰ ਵਾਲੀ ਸਾਈਡ ਤੇ ਖੜੇ ਹੋ ਕੇ ਉਥੋਂ ਸੱਜੇ ਪਾਸੇ ਵੱਲ ਇੱਕ ਕਿੱਲ ਲਗਾ ਕੇ ਉੱਥੇ ਤੁਸੀਂ ਆਪਣੇ ਉਹ ਜਿਹੜੀ ਪੋਟਲੀ ਬਣਾਈ ਹੈ ਉਸ ਨੂੰ ਟੰਗ ਸਕਦੇ ਹੋ ਤੇ ਉਸ ਦੇ ਉੱਪਰ ਕੋਈ ਫੋਟੋ ਤੁਸੀਂ ਲਗਾ ਸਕਦੇ ਹੋ। ਇਸ ਦੇ ਨਾਲ ਕਿਸੇ ਨੂੰ ਵੀ ਪਤਾ ਨਹੀਂ ਚੱਲੇਗਾ ਕਿ ਤੁਸੀਂ ਕੀ ਰੱਖਿਆ ਹੋਇਆ ਹੈ, ਜਿਸ ਦੇ ਨਾਲ ਸਾਡੇ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਦੋਸਤੋ, ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਦਾ ਉਪਾਅ ਅਤੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜੀ ਜਾਂ ਫਿਰ ਜੈ ਸ਼ਨੀਦੇਵ ਲਿਖਣਾ ਕਦੇ ਨਾ ਭੁੱਲਣਾ ਅਤੇ ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।